Riyasat News ਦੇ ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਗਗਨਦੀਪ ਸਿੰਘ ਅਨੰਦਪੁਰੀ। ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਸ਼ਹਿਰ bassi pathana ਦੇ ਵਿੱਚ ਆਏ ਹਾਂ, ਜਿੱਥੇ ਕਿ Punjab ਪ੍ਰਦੇਸ਼ ਕਾਂਗਰਸ ਪਾਰਟੀ ਦੇ ਪ੍ਰਧਾਨ, ਜੋ ਕਿ Punjab ਪ੍ਰਧਾਨ ਨੇ ਰਾਜਾ ਸਿੰਘ ਵੜਿੰਗ ਦੇ ਵੱਲੋਂ ਜਿਹੜਾ ਆ ਇੱਕ ਕਾਲ ਦਿੱਤੀ ਗਈ ਸੀ ਕਿ ਸਤਾਰਾਂ ਸਤੰਬਰ ਨੂੰ ਜਿਹੜਾ ਆ Punjab ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਲਾਕ ਪੱਧਰੀ ਜਿਹੜੇ ਨੇ ਵਿਸ਼ਾਲ ਰੋਸ ਧਰਨੇ ਦਿੱਤੇ ਜਾਣੇ ਨੇ। ਉਹ ਵਿਸ਼ਾਲ ਰੋਸ ਧਰਨੇ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿਹੜੇ ਨੇ ਉਹ Punjab ਸਰਕਾਰ ਦੀ ਜੋ ਹੁਣ ਮੌਜੂਦਾ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਲੈ ਕੇ ਸਵਾਲ ਨੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਸਵਾਲ ਜਿਹੜੇ ਚੱਕੇ ਨੇ, ਲੁੱਟਾਂ ਖੋਹਾਂ ਦੀ ਜਿਹੜੀ ਆ ਉਹ ਉਸ ਨੂੰ ਲੈ ਕੇ ਸਵਾਲ ਚੱਕੇ ਨੇ ਤੇ Punjab ਵਿੱਚ ਵੱਧ ਰਹੇ ਨਸ਼ੇ ਨੂੰ ਲੈ ਕੇ ਜਿਹੜੀ ਨੇ ਉਹ ਜਿਹੜੇ ਨੇ ਉਹ ਸਵਾਲ ਚੱਕੇ ਨੇ। ਤੇ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੇ ਉਹ ਤਸਵੀਰਾਂ ਜਿਹੜੀਆਂ ਨੇ ਉਹ ਦਿਖਾ ਦਿੱਤੀਆਂ ਜਾਣ ਤੇ ਤੁਹਾਨੂੰ ਦਿਖਾ ਦਈਏ ਕਿ ਜਿਹੜੀ ਇਹ ਤਸਵੀਰਾਂ ਨੇ ਇਹ ਉਹ ਧਰਨੇ ਦੀਆਂ ਨੇ, ਜਿੱਥੇ ਕਿ ਜਿਹੜਾ ਆ ਆਮ ਆਦਮੀ ਪਾਰਟੀ ਦੀ ਜੋ ਕਾਰਗੁਜ਼ਾਰੀ ਆ ਹੁਣ ਤੱਕ ਦੀ, ਉਸ ਦੇ ਉੱਤੇ ਜਿਹੜੇ ਨੇ ਸਵਾਲ ਚੁੱਕੇ ਨੇ। ਇਸ ਦੇ ਵਿੱਚ ਜਿਹੜੇ ਨੇ ਕਾਂਗਰਸ ਪਾਰਟੀ ਦੇ ਜੋ ਬਲਾਕ ਪ੍ਰਧਾਨ ਨੇ, ਜੋ ਕਾਂਗਰਸ ਪਾਰਟੀ bassi pathana ਦੇ ਆਗੂ ਨੇ, ਸੀਨੀਅਰ ਵਰਕਰ ਨੇ ਤੇ ਜਿਹੜੇ ਨੇ ਮੈਂਬਰ ਨੇ, ਸਾਰੇ ਜਿਹੜੇ ਨੇ ਇਸ ਧਰਨੇ ਦੇ ਵਿੱਚ ਜਿਹੜੇ ਮੌਜੂਦ ਨੇ। ਪਰ ਇੱਥੇ ਜਿਹੜੀ ਹੈ ਇੱਕ ਇੰਟਰਸਟਿੰਗ ਗੱਲ ਜਿਹੜੀ ਹੈ ਮੈਂ ਤੁਹਾਨੂੰ ਦੱਸਣੀ ਚਾਹਾਂਗਾ ਤੇ ਦੂਜੇ ਪਾਸੇ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਆਜੋ, ਜਿਹੜਾ ਆ ਇੱਕ ਦੂਸਰਾ ਟੈਂਟ ਵੀ ਇੱਥੇ ਲੱਗਿਆ ਜਿਹੜਾ ਆ ਉਹ ਦਿਖਦਾ ਆ। ਸੋ ਦੂਸਰਾ ਟੈਂਟ ਦੀ ਵੀ ਜਿਹੜੀ ਆ ਉਹ ਮੈਂ ਤੁਹਾਨੂੰ ਗੱਲ ਜਿਹੜੀ ਦਿਖਾ ਦੇਵਾਂ। ਇਸ ਪਾਸੇ ਜਿਹੜਾ ਆ ਇਹ ਟੈਂਟ ਜਿਹੜਾ ਲੱਗਿਆ ਆ ਇਹ ਡਾਕਟਰ ਮਨੋਹਰ ਦੀ ਅਗਵਾਈ ਦੇ ਵਿੱਚ ਜਿਹੜਾ ਆ ਲਗਾਇਆ ਗਿਆ ਸੀ। ਦੂਸਰਾ ਜਿਹੜਾ ਟੈਂਟ ਹੈ, ਇਹ ਦੂਸਰਾ ਟੈਂਟ ਜਿਹੜਾ ਆ ਜ਼ਿਲ੍ਹਾ ਪ੍ਰਧਾਨ ਜੋ ਕਾਰਜਕਾਰੀ ਡਾਕਟਰ ਮਹੰਤ ਹੈ ਉਹਨਾਂ ਦੇ ਵੱਲੋਂ ਤੇ ਜ਼ਿਲ੍ਹਾ ਐਸਸੀ ਵਿੰਗ ਦੇ ਪ੍ਰਧਾਨ ਬਲਵੀਰ ਸਿੰਘ ਵੱਲੋਂ ਜਿਹੜਾ ਲਗਾਇਆ ਗਿਆ ਸੀ। ਪਰ ਜਦੋਂ ਉਹਨਾਂ ਨੂੰ ਇਹ ਪੁੱਛਿਆ ਗਿਆ ਕਿ ਜਿਹੜਾ ਇਸ ਦੇ ਪਿੱਛੇ ਕਾਰਨ ਕੀ ਆ, ਪਰ ਉਹਨਾਂ ਨੇ ਇਹ ਕਿਹਾ ਹੈ ਕਿ ਜਿਹੜਾ ਸਿਰਫ ਇੱਥੇ ਜਿਹੜਾ ਲੰਗਰ ਦੀ ਵਿਵਸਥਾ ਕੀਤੀ ਗਈ ਸੀ। ਪਰ ਕਿਤੇ ਨਾ ਕਿਤੇ ਦੇਖਿਆ ਜਾ ਸਕਦਾ ਹੈ ਕਿ ਕਾਂਗਰਸ ਪਾਰਟੀ ਦੇ ਵਿੱਚ ਵੀ ਦੋ ਗੁੱਟਾਂ ਦੇ ਜਿਹੜੇ ਨੇ ਉਹ ਬਣੇ ਹੋਏ ਨੇ। ਪਰ ਗੱਲ ਨਿਕਲ ਕੇ ਸਾਹਮਣੇ ਆਈ ਸੀ ਕਿ ਆਮ ਆਦਮੀ ਪਾਰਟੀ ਦੇ ਜੋ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਤੇ ਜੋ ਲੋਕ ਸਭਾ ਤੋਂ ਉਮੀਦਵਾਰ ਗੁਰਪ੍ਰੀਤ ਸਿੰਘ ਜੀਪੀ ਜੋ ਕਾਂਗਰਸ ਨੂੰ ਛੱਡ ਕੇ ਇੱਥੇ ਪਹੁੰਚੇ ਸਨ, ਪਰ ਉਹਨਾਂ ਦੇ ਵਿੱਚ ਵੀ ਜਿਹੜੀ ਧੜੇਬਾਜ਼ੀ ਆ ਉਹਦੀਆਂ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆਈਆਂ ਸੀ। ਪਰ ਹੁਣ ਜਿਹੜੀ ਆ ਕਾਂਗਰਸ ਪਾਰਟੀ ਦੇ ਵਿੱਚ ਜਿਹੜੀ ਆ ਉਹ ਜਿਹੜੀ ਆ ਉਹ ਗੁੱਟਬਾਜ਼ੀ ਦਿਖਦੀ ਨਜ਼ਰ ਆ ਰਹੀ ਹੈ। ਤੇ ਆਓ ਤੁਹਾਨੂੰ ਦਿਖਾ ਦਿੰਦੇ ਆ ਤਸਵੀਰਾਂ ਜਿਹੜੀਆਂ ਧਰਨੇ ਦੀਆਂ।
ਮੈਨੂੰ ਲੱਗਦਾ ਸੀ ਗਰਮੀ ਕਾਰਨ ਜਾਂ ਕੁਝ ਜੀਰੀ ਨੂੰ ਸੰਭਾਲਣ ਦਾ ਕੰਮ ਵੀ ਸ਼ੁਰੂ ਹੋ ਗਿਆ, ਉਸ ਕਰਕੇ ਮੈਨੂੰ ਲੱਗਦਾ ਸੀ ਕਿ ਜੋ ਸਾਨੂੰ ਰਾਜਾ ਵੜਿੰਗ ਜੀ ਨੇ ਡਿਊਟੀ ਲਾਈ ਹੈ ਸ਼ਾਇਦ ਅਸੀਂ ਪੂਰੀ ਨਾ ਕਰ ਸਕੀਏ, ਲੇਕਿਨ ਮੈਂ ਇਸ ਇਕੱਠ ਨੂੰ ਦੇਖਦੇ ਹੋਏ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਨਾਮ ਲਏ ਵੀ ਜਾ ਚੁੱਕੇ ਹੈ, ਮੇਰੇ ਖਿਆਲ ਹੈ ਜਸਗੀਤ ਬਰੇਟ ਜੀ ਦਾ ਨਾਮ ਰਹਿ ਗਿਆ ਸੀ, ਮੈਂ ਲੈ ਦਿੰਦਾ, ਧੰਨਵਾਦ ਤੁਹਾਡਾ। ਤੇ ਸੁੱਖੀ ਬਰੇਸ਼ ਜੀ ਵਿਦੇਸ਼ਾਂ ਤੋਂ ਆਏ ਹੈ, ਤੁਸੀਂ ਦੇਖੋ ਵਿਦੇਸ਼ਾਂ ਤੋਂ ਸਪੈਸ਼ਲ ਆਪਣੇ ਕਾਂਗਰਸ ਨੂੰ ਕਿਉਂਕਿ ਪਿਆਰ ਕਰਦੇ ਹੋ ਤੁਸੀਂ ਲੋਕ, ਤੁਸੀਂ ਲੋਕ ਪਿਆਰ ਕਰਨ ਕਰਕੇ, ਦੇਸ਼ ਨੂੰ, Punjab ਨੂੰ ਬਚਾਉਣ ਕਰਨ ਕਰਕੇ ਇਸ ਗਰਮੀ 'ਚ ਇਕੱਠੇ ਹੋਏ ਆ। ਆਮਲਾ ਜੀ, ਤੁਸੀਂ ਪਹੁੰਚ ਕੇ ਲੇਟ ਆਇਆ, ਦੇਖ ਲਿਆ, ਕੋਈ ਨਹੀਂ। ਤੇ ਵਰਿੰਦਰ ਹਰਗਣਾ ਤੋਂ, ਸਾਡੇ ਰਾਏਪੁਰ ਤੋਂ ਸਰਪੰਚ ਸਾਹਿਬ, ਸਾਡੇ ਕਾਂਗਰਸ ਦੇ ਬਹੁਤ ਮੋਹਤਬਰ ਆਗੂ ਰਣਜੀਤਾ ਜੀ ਤੇ ਚੁੰਨੀ ਵਾਲੇ ਸਾਰੇ ਵੀਰ ਬੈਠੇ ਆ। ਉੱਚੀ ਵਾਲੇ ਤਾਂ ਪੁਰਾਣੇ ਕਾਂਗਰਸੀ ਆ। ਤੁਸੀਂ ਵੀ ਇੱਧਰ ਨੂੰ ਹੋ ਜਾਓ, ਜਿਹੜੇ ਆ ਪਰੇ ਸਲਾਹ ਵੀ ਨਾ ਕਰੋ, ਅਗਲੇ ਪਾਸੇ ਨੂੰ ਹੋ ਜਾਓ। ਆ ਜਾਓ, ਆ ਜਾਓ, ਇੱਥੇ ਨੂੰ ਆ ਜਾਓ ਯਾਰ, ਫੋਟੋ ਕਰਾਉਣੀ ਆਪਾਂ ਨੇ ਸਾਰਿਆਂ ਨੇ, ਨਾਰੇ ਲਾਈਏ ਥੋੜ੍ਹੀ। ਆ ਜਾਓ, ਆਹ ਬੰਦੇ ਬੈਠੇ ਆ ਜਿਹੜੇ, ਇਹ ਵੀ ਅੱਗੇ ਨੂੰ ਆ ਜਾਓ। ਹਾਂ, ਇਸ ਤਰ੍ਹਾਂ ਦੇ ਫਿਰ ਨਾਰੇ ਲਾਉਂਗੇ ਨਾ ਇਕੱਠੇ। ਮੈਂ ਮੈਂ ਦੋ ਨਾਰਿਆਂ ਤੋਂ ਸ਼ੁਰੂ ਕਰਦਾ। Punjab ਸਰਕਾਰ, Punjab ਸਰਕਾਰ, Punjab ਸਰਕਾਰ, Bhagwant Mann ਸਰਕਾਰ, Bhagwant Mann ਸਰਕਾਰ, Bhagwant Mann, Bhagwant Mann. ਜੋ ਇਹ ਨੌਬਤ ਕਿਉਂ ਪਹੁੰਚੀ ਹੈ ਕਿ ਇੱਕ Punjab ਦੀ ਜਿਹੜੀ ਮੇਨ ਪਾਰਟੀ ਹੈ ਕਾਂਗਰਸ ਪਾਰਟੀ, ਉਹਨਾਂ ਨੂੰ ਇਹ ਧਰਨੇ ਲਾਉਣੇ ਪੈ ਰਹੇ ਹੈ, ਕਿਉਂਕਿ ਸਾਡੇ Punjab ਵਿੱਚ ਅੱਜ ਤੋਂ ਜਿਹੜਾ ਬਿਹਾਰ ਵਿੱਚ ਆਪਾਂ ਸੁਣਦੇ ਸੀ ਵੀਹ ਪੱਚੀ ਸਾਲ ਪਹਿਲਾਂ ਕਿ ਇੱਥੇ ਗੱਡੀ ਅਗਵਾ ਕਰ ਬੰਦੇ ਨੂੰ ਚੱਕ ਲਏ, ਲੰਘ।
ਸੋ ਤੁਸੀਂ ਦੇਖ ਸਕਦੇ ਹੋ ਇਹ ਵਿਸ਼ਾਲ ਰੋਸ ਧਰਨੇ ਦੀ ਜਿਹੜੀ ਕਾਲ ਦਿੱਤੀ ਗਈ ਸੀ, ਇਸ ਦੇ ਵਿੱਚ ਨੌਜਵਾਨ ਜੋ ਕਾਂਗਰਸੀ ਆਗੂ, ਵਰਕਰ, ਮੈਂਬਰ, ਬਲਾਕ ਪੱਧਰੀ ਮੈਂਬਰ ਜਿਹੜੇ ਨੇ ਸਾਰੇ ਮੌਜੂਦ ਹੋਏ ਨੇ।
ਬਿਹਾਰ ਸੀ,
ਸੋ ਇੱਕ ਨਵੇਂ ਪੋਸਟ ਦੇ ਨਾਲ ਮੈਂ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਪ੍ਰਿੰਸ ਦੇ ਨਾਲ ਮੈਂ ਗਗਨਦੀਪ ਸਿੰਘ ਅਨੰਦਪੁਰੀ, Riyasat News.